ਸਿੰਘ ਅਵਲੋਕਨ ਛੰਦ। ਚੱਲ ਕੇ ਘੁਮਾਰ ਨੇ ਜਾਂ ਦੇਖਿਆ ਸੀ ਇੱਕ ਟੋਆ। ਖੋਦ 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 ਕੇ ਤਾਂ ਲਾਲ ਮਿੱਟੀ ਕੱਢ ਲਈ। ਲਈ ਕੱਢ ਲਾਲ ਮਿੱਟੀ ਬਾਹੂਆਂ ਦੇ ਬਲ ਨਾਲ, ਕਰਕੇ ਹਿੰਮਤ ਉਹਨੇ ਖੋਤਿਆਂ ਤੇ ਲੱਦ ਲਈ। ਲਈ ਲੱਦ ਖੋਤਿਆਂ ਤੇ ਚੱਲਿਆ ਜਾਂ ਘਰ ਤਾਈਂ। ਕਰਨ ਨੂੰ ਬਰੀਕ ਮਿੱਟੀ ਸੋਟੀ ਇੱਕ ਵੱਢ ਲਈ। ਲਈ ਵੱਢ ਸੋਟੀ ਅਤੇ ਕੀਤੀ ਜਾਂ ਬਰੀਕ ਮਿੱਟੀ। ਪਾਣੀ ਸ਼ੌਂਕੀ ਪਾਵਣੇ ਨੂੰ ਡੋਲ੍ਹ ਅਤੇ ਲੱਜ ਲਈ। ਕਵਿੱਤ। ਖੂਬ ਜਦੋਂ ਪਾਣੀ ਪਾਇਆ, ਘਾਣ ਮਾਣ ਬਣ ਗਿਆ। ਗੁੰਨ੍ਹ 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 ਕੇ ਜਾਂ ਇੱਕ ਮਿੱਕ ਹੋਈ ਇੱਕ। ਚੱਕ ਕੇ ਘੁਮਾਰ ਨੇ ਫਿਰ ਚੱਕ ਤੇ ਚੜ੍ਹਾਏ ਦਿੱਤਾ। ਦਿੱਤਾ ਜਦੋਂ ਗੇੜਾ, ਸੀਗੀ ਸੂਝ ਬੂਝ ਖੋਹੀ ਇੱਕ। ਘੁੰਮ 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 ਕੇ ਤੇ ਗੁੰਮ ਜਦੋਂ ਹੋਏ ਗਈ। ਘੜੇ ਦਾ ਆਕਾਰ ਹੋਇਆ, ਦਸਤੀ ਖਬੋਈ ਇੱਕ। ਬਲਵੀਰ ਸਿੰਘ, ਕਿੱਥੋਂ ਤੱਕ ਮੈਂ ਬਿਆਨ ਕਰਾਂ, ਜਿਨ ਜੱਗ ਰਚਿਆ ਹੈ ਜਾਣਦਾ ਵਾ ਸੋਈ ਇੱਕ। ਬਹੁ ਬਿਧ ਭਾਂਡੇ ਘੜੇ ਘੁਮਿਆਰਾ, ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ। ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੇ ਰਹਿਣ ਚੜ੍ਹੇ। ਬਹੁ ਬਿਧ ਭਾਂਡੇ ਘੜੇ ਘੁਮਿਆਰਾ, ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ। ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੇ ਰਹਿਣ ਚੜ੍ਹੇ। Gurbani.